ਸਾਡੇ ਕੋਲ ਡਿਲੀਵਰੀ ਬॉयਜ਼ ਦੀ ਰਿਕੁਆਇਰਮੈਂਟ ਹੈ ਜੀ। ਪੰਜ ਡਿਲੀਵਰੀ ਬॉयਜ਼ ਸਾਨੂੰ ਉੱਥੇ ਚਾਹੀਦੇ ਨੇ ਜਿਨ੍ਹਾਂ ਨੂੰ ਟੂ ਵੀਲਰ ਚਲਾਉਣਾ ਆਉਂਦਾ ਹੋਵੇ। ਬੁਲਗੇਰੀਆ ਵਿੱਚ ਵਿਦ ਜੌਬ ਮਤਲਬ ਕਿ ਪੰਜ ਸੌ ਤੋਂ ਲੈ ਕੇ ਸੱਤ ਸੌ ਯੂਰੋ ਸੈਲਰੀ ਜਿਹੜੀ ਹੈ ਉਹ ਮਹੀਨੇ ਦੀ ਮਿਲੇਗੀ। ਜੇ ਆਪਾਂ ਇੰਡੀਅਨ ਕਹਿ ਕੇ ਚੱਲੀਏ ਤਾਂ ਪਚਵੰਜਾ ਹਜ਼ਾਰ ਤੋਂ ਲੈ ਕੇ ਸੱਤਰ ਹਜ਼ਾਰ ਦੇ ਵਿਚਕਾਰ ਸੈਲਰੀ ਉਹਨੂੰ ਮਿਲੇਗੀ ਔਰ ਇਹ ਸੈਲਰੀ ਹੰਡਰਡ ਪਰਸੈਂਟ ਕਮਿਟਡ ਹੈ ਔਰ ਅਗਰੀਮੈਂਟ ਦੇ ਨਾਲ ਤਿੰਨ ਸਾਲ ਦੇ ਵੀਜ਼ੇ ਤੇ ਜਾਏਗਾ ਜੀ। ਇਹ ਵੀਜ਼ਾ ਜਿਹੜਾ ਵਰਕ ਵੀਜ਼ਾ ਹੈ, ਉਹ ਤਿੰਨ ਸਾਲ ਦਾ ਹੈ।
ਕਿ ਸਾਈਪ੍ਰਸ ਨਾਂ ਦਾ ਬੜਾ ਬਹੁਤ ਬਿਊਟੀਫੁਲ ਦੇਸ਼ ਹੈ ਤੇ ਯੂਰਪ ਦੇ ਵਿੱਚ ਆਉਂਦਾ ਹੈ, ਬੱਚੇ ਜਾਣਾ ਚਾਹੁੰਦੇ, ਜਾਣਾ ਵੀ ਚਾਹੁੰਦੇ ਨੇ ਕਿ ਜੌਬ 'ਚ।
ਸਾਈਪਰਸ ਦੇ ਵਿੱਚ ਸਾਡੇ ਕੋਲ ਵੈਕੈਂਸੀਜ਼ ਆਈਆਂ ਨੇ ਜੀ ਬਾਰਟੈਂਡਰ ਦੀਆਂ, ਜਿਹੜੇ ਜਿਨ੍ਹਾਂ ਦੇ ਕੋਲ ਬਾਰਟੈਂਡਰ ਦਾ ਐਕਸਪੀਰੀਅੰਸ ਹੈ। ਸੋ ਜੇ ਹੈ ਤਾਂ ਅਸੀਂ ਮਿਨੀਮਮ ਹਜ਼ਾਰ ਯੂਰੋ ਸੈਲਰੀ ਕਮਿਟ ਕਰ ਸਕਦੇ ਹਾਂ। ਵੱਧ ਵੀ ਮਿਲਦੀ ਹੈ, ਬਟ ਕਮਿਟਮੈਂਟ ਉਨੀ ਕਿ ਜਿੰਨੀ ਕੁ ਅਸੀਂ ਈਜ਼ੀਲੀ ਬੱਚੇ ਨੂੰ ਦਿਲਵਾ ਸਕੀਏ। ਇੱਕ ਉੱਥੇ ਡਿਲੀਵਰੀ ਬॉयਜ਼ ਚਾਹੀਦੇ ਨੇ, ਰਾਈਟ? ਬਾਰਟੈਂਡਰ ਵਿੱਚ ਤਾਂ ਕੁੜੀਆਂ ਮੁੰਡੇ ਦੋਨਾਂ ਲਈ ਆਪਸ਼ਨਸ ਹੈ ਐਂਡ ਡਿਲੀਵਰੀ ਬॉयਜ਼ ਵਿੱਚ ਬॉयਜ਼ ਲਈ ਆਪਸ਼ਨ ਹੈ ਕਿ ਸੈਲਰੀ ਹਜ਼ਾਰ ਯੂਰੋ ਅਗੇਨ ਉੱਥੇ ਮਿਲੇਗੀ ਐਂਡ ਇੱਥੋਂ ਹੀ ਜੌਬ ਜਿਹੜਾ ਹੈ ਉਹ ਨਾਲ ਲੈ ਕੇ ਜਾਣਗੇ।
ਇੰਡੀਅਨ ਦਾ ਕਿੰਨਾ ਰੁਪਏ ਬਣੇਗਾ ਹਜ਼ਾਰ?
ਤਕਰੀਬਨ ਲੱਖ ਕੁ ਰੁਪਇਆ ਅਪਰੋਕਸੀਮੇਟਲੀ ਰੱਖ ਕੇ ਚੱਲੋ ਜੀ। ਇਹ ਮੈਂ ਐਕਸਕਲੂਸਿਵ ਲੈ ਕੇ ਆਇਆ ਜੀ। ਇਹ ਤੁਸੀਂ ਨਾ ਕਦੀ ਪਹਿਲਾਂ ਸੁਣਿਆ ਹੋਏਗਾ, ਨਾ ਹੀ ਕੋਈ ਬੰਦਾ ਇਸ ਵੀਜ਼ੇ ਤੇ ਗਿਆ ਦੇਖਿਆ ਹੋਏਗਾ। ਦੁਬਈ ਦਾ ਦੋ ਸਾਲ ਦਾ open work permit.
Open work permit ਦੋ ਸਾਲ ਦਾ।
ਜੀ, ਜਿਹਦੇ ਵਿੱਚ ਕੋਈ ਬੰਦਿਸ਼ ਨਹੀਂ ਹੈ ਜੀ, ਜਿਹੜਾ ਮਰਜ਼ੀ ਕੰਮ ਬੰਦਾ ਕਰ ਸਕਦਾ ਹੈ। ਦੋ ਸਾਲ ਦੀ ਉਹਨੂੰ ਬਕਾਇਦਾ ਟੀ ਆਰ ਸੀ, ਜਿਹਨੂੰ ਟੈਂਪਰੇਰੀ ਰੈਜ਼ੀਡੈਂਸ ਕਾਰਡ ਮਿਲਦੇ, ਉਹ ਦੁਬਈ ਦਾ ਮਿਲੇਗਾ। ਇਹਦੇ ਬੈਨੀਫਿਟਸ ਬਹੁਤ ਅੱਛੇ ਨੇ, ਇਹ ਤੇ ਮੈਂ ਥੋੜਾ ਜ਼ਿਆਦਾ ਚਾਨਣਾ ਪਾਉਣਾ ਚਾਹਾਂਗਾ। ਤੁਹਾਨੂੰ ਦੁਬਈ ਦੀ ਦੋ ਸਾਲ ਦੀ ਟੀ ਆਰ ਸੀ ਮਿਲ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ ਹੈ ਕਿ ਛੇ ਕੁ ਮਹੀਨੇ ਜਾਂ ਚਾਰ ਮਹੀਨੇ ਬਾਅਦ ਤੁਹਾਡਾ ਕੋਈ ਮਨ ਬਣਦਾ ਕਿ ਮੈਂ ਕਿਸੇ ਹੋਰ ਮੁਲਕ ਜਾਣਾ ਚਾਹਾਂ, ਵਧੀਆ ਯੂਰਪ ਜਾਣਾ ਚਾਹਾਂ, ਤਾਂ ਤੁਹਾਡਾ ਵੀਜ਼ਾ ਬਹੁਤ ਈਜ਼ੀਲੀ ਲੱਗਦਾ ਹੈ because ਤੁਹਾਡੇ ਕੋਲ ਦੋ ਸਾਲ ਦੀ ਟੀ ਆਰ ਸੀ ਹੈ, ਰਾਈਟ? ਜਾਰਜੀਆ ਦੁਬਈ ਤੋਂ ਜਿਨ੍ਹਾਂ ਦੇ ਕੋਲ ਟੀ ਆਰ ਸੀ ਹੈ, ਔਨ ਅਰਾਈਵਲ ਹੈ। ਸੋ ਜਾਪਾਨ, ਯੂਰਪ ਦਾ ਕੋਈ ਵੀ ਦੇਸ਼ ਤੁਸੀਂ ਲੈ ਕੇ ਚੱਲੋ, ਜੇ ਦੁਬਈ ਤੋਂ ਤੁਸੀਂ ਵੀਜ਼ਾ ਲਾਉਂਗੇ ਇਸ ਟੀ ਆਰ ਸੀ ਦੇ ਨਾਲ ਤਾਂ ਤੁਹਾਨੂੰ ਹੰਡਰਡ ਪਰਸੈਂਟ ਸਕਸੈਸ ਰੇਟ ਮਿਲੇਗਾ
ਪਰੰਤੂ ਬਹੁਤ ਸਾਰੇ ਅਜਿਹੇ ਲੋਕ ਅਜੇ ਵੀ ਆਏ ਫੁੱਲ ਫਾਈਲਾਂ ਚੱਕੀ ਫਿਰਦੇ ਨੇ ਜਿਹੜੇ ਯੂਰਪ ਦੇ ਵਿੱਚ ਰਿਫਿਊਜ਼ਲ ਨੇ, ਉਹਨਾਂ ਲਈ ਕੀ ਰਸਤਾ ਆ?
ਜੀ। ਅਸੀਂ ਇੱਕ ਬਹੁਤ ਅੱਛੀ ਸਕੀਮ ਲੈ ਕੇ ਆਏ ਹਾਂ। ਹੰਡਰਡ ਪਰਸੈਂਟ ਸ਼ੋਰ ਯੂਰਪ ਤੁਹਾਨੂੰ ਅਸੀਂ ਪਹੁੰਚਾ ਸਕਦੇ ਹਾਂ ਐਂਡ ਪੈਸੇ ਯੂਰਪ ਪਹੁੰਚਣ ਤੋਂ ਬਾਅਦ।
ਮਤਲਬ ਪੇਮੈਂਟ ਆਫਟਰ ਵੀਜ਼ਾ ਔਰ ਪਹੁੰਚਣ ਤੋਂ ਬਾਅਦ, ਵੀਜ਼ੇ ਤੋਂ ਬਾਅਦ ਵੀ।
ਪਹੁੰਚਣ ਤੋਂ ਬਾਅਦ ਜੀ, ਬਿਲਕੁਲ। ਵੀਜ਼ੇ ਦਾ ਵੀਜ਼ੇ ਦਾ ਲੋਕੀ ਜਾਲੀ ਵੀ ਦੇਈ ਜਾਂਦੇ ਨੇ ਜੀ ਅੱਜ ਕੱਲ੍ਹ।
ਲੋਕ ਤਾਂ ਵੀਜ਼ੇ ਦੀ ਗੱਲ ਕਰਦੇ। ਅੱਛਾ, ਲੋਕ ਤਾਂ ਕਈ ਵਾਰ ਵੀਜ਼ੇ ਤੋਂ ਬਾਅਦ
ਅਸੀਂ ਨਹੀਂ ਕਰਦੇ, ਅਸੀਂ ਨਹੀਂ ਚੰਗੇ ਬੁਰਾ ਨਹੀਂ ਕੋਈ, ਬਟ ਹਾਂ, ਅਸੀਂ ਇਹ ਗੱਲ ਜ਼ਰੂਰ ਕਹਿੰਦੇ ਹਾਂ ਕਿ ਸਾਡਾ ਜਿਹੜਾ ਵੀਜ਼ਾ ਉੱਤੇ ਟਰੈਵਲ ਕਰਕੇ ਜਦ ਤੁਸੀਂ ਯੂਰਪ ਪਹੁੰਚ ਜਾਓਗੇ, ਉੱਤੇ ਪੇਮੈਂਟ ਫਿਰ ਹੋਏਗੀ ਜੀ।
ਪਹੁੰਚ ਗਏ, ਉੱਥੇ ਪੇਮੈਂਟ।
ਬਹੁਤ ਸਾਰੇ ਬੱਚਿਆਂ ਦਾ ਅਜੇ ਵੀ ਸੁਪਨਾ ਹੈ ਕਿ ਯੂਕੇ, ਇੰਗਲੈਂਡ ਜਾਣਾ, ਆਈਲੈਟਸ ਨਹੀਂ ਹੁੰਦੀ, ਬੜਾ ਔਖਾ ਹੈ। ਤੁਸੀਂ ਕੀ ਪਲਾਨ ਲੈ ਕੇ ਆਏ ਹੋ ਕਿ ਉਹਨਾਂ ਦਾ ਸੁਪਨਾ ਸਾਕਾਰ ਹੋਣ?
ਦੇਖੋ, ਯੂਕੇ ਦੇ ਵਿੱਚ ਸੌ ਪਰਸੈਂਟ ਦਾਅਵੇ ਦੇ ਨਾਲ, ਸੌ ਪਰਸੈਂਟ ਮੋਨੋਪੋਲੀ ਦੇ ਨਾਲ ਅਸੀਂ ਚੈਲੰਜ ਲੈ ਕੇ ਕਹਿ ਸਕਦੇ ਹਾਂ ਕਿ ਯੂਕੇ ਸਟੱਡੀ ਵੀਜ਼ੇ ਤੇ ਵਿਦਆਊਟ ਆਇਲਸ, ਵਿਦਆਊਟ ਇੰਟਰਵਿਊ ਬੱਚੇ ਨੂੰ ਭੇਜ ਸਕਦੇ ਹਾਂ।
ਤੇ ਗੱਲ ਕਰੀਏ ਬੱਚਿਆਂ ਨੂੰ ਆਈਲੈਟਸ ਦੇ ਵਿੱਚ ਜਿਹੜੇ ਕਰਨਾ ਚਾਹੁੰਦੇ ਆ, ਬੜਾ ਟਫ ਲੱਗਦਾ ਆ, ਕਿਵੇਂ ਉਹ ਆਈਲੈਟਸ ਕਰਨ?
ਆਇਲਸ ਜਿਹੜੇ ਕੁਆਲਿਟੀ ਕਰਨਾ ਚਾਹੁੰਦੇ ਨੇ ਕਿ ਹਾਂ ਵੀ ਇੱਕ ਅੱਛਾ ਟੀਚਰ ਹੋਵੇ ਜੀ, ਜਿਹਦੇ ਆਪਣੇ ਪੱਲੇ ਬੈਂਡਸ ਹੋਣ, ਮੈਂ ਖੁਦ ਪੜ੍ਹਾਉਂਦਾ ਜੀ, ਐਂਡ ਆਇਲਸ ਦੇ ਵਿੱਚ ਸੌ ਪਰਸੈਂਟ ਗਾਰੰਟੀਡ ਰਿਜ਼ਲਟਸ ਅਸੀਂ ਤੁਹਾਨੂੰ ਦੇ ਸਕਦੇ ਹਾਂ। ਇੱਕ ਡੈਮੋ ਕਲਾਸ ਬਿਲਕੁਲ ਫ੍ਰੀ ਹੈ ਔਰ ਇੱਕ ਦਿਨ ਆਓ, ਡੈਮੋ ਲਗਾ ਕੇ ਦੇਖੋ, ਤੁਹਾਨੂੰ ਅੱਛਾ ਲੱਗਦਾ ਤਾਂ ਅਗਲੇ ਦਿਨ ਐਨਰੋਲ ਕਰੋ।
ਜੇ ਯੂਰਪ ਦੀ ਗੱਲ ਕਰੀਏ ਤਾਂ ਯੂਰਪ ਜਾਣਾ ਹਰ ਕੋਈ ਚਾਹੁੰਦਾ ਕਿ ਉਹ ਯੂਰਪ ਦੇ ਵਿੱਚ ਜਾਵੇ। ਕੁਝ ਦੇਸ਼ ਇਹੋ ਜਿਹੇ ਜਿਹੜੇ ਹੁਣ ਸ਼ੈਂਗਨ ਵਿੱਚ ਆ ਗਏ, ਜਿਹੜੇ ਯੂਰਪ ਦੀ ਇੱਕ ਹਿੱਸਾ ਕਹਾਉਣ ਲੱਗ ਪਏ ਆ। ਉਹਦੇ ਵਿੱਚ ਜਾਣ ਦੇ ਨਾਲ ਵੀ ਜਿਹੜਾ ਬੱਚੇ ਦਾ ਇੱਕ ਭਵਿੱਖ ਹੈ, ਸੋਚਦਾ ਕਿ ਮੈਂ ਕੈਨੇਡਾ ਜਾਂ ਅਮਰੀਕਾ ਜਾ ਕੇ ਪੂਰਾ ਕਰਾਂ ਆਪਣਾ, ਉਹਨੂੰ ਅੱਗੇ ਸਕਸੈਸ ਹੋਵਾਂ, ਤਾਂ ਹੁਣ ਉਹ ਇਸ ਇਹਨਾਂ ਮੁਲਕਾਂ ਦੇ ਵਿੱਚ ਵੀ ਆਪਣਾ ਭਵਿੱਖ ਜਿਹੜਾ ਹੈ ਵਧੀਆ ਬਣਾ ਸਕਦਾ, ਚਾਰ ਪੈਸੇ ਕਮਾ ਸਕਦਾ। ਜੇ ਮੈਂ ਗੱਲ ਕਰਾਂ ਤਾਂ ਬੁਲਗੇਰੀਆ, ਰੋਮਾਨੀਆ, ਹੋਰ ਬਹੁਤ ਸਾਰੇ ਦੇਸ਼ ਹੈ ਜਿਹੜੇ ਆ ਹੁਣ ਸ਼ੈਂਗਨ ਵਿੱਚ ਆ ਗਏ ਨੇ, ਹੁਣ ਯੂਰਪ ਦਾ ਇੱਕ ਹਿੱਸਾ ਬਣ ਗਏ ਨੇ। ਤੇ ਗੱਲ ਕਰੀਏ ਬੁਲਗੇਰੀਆ ਦੀ, ਸਾਡੇ ਨਾਲ ਨੇ ਗ੍ਰੈਪਸ ਇਮੀਗ੍ਰੇਸ਼ਨ ਦੇ ਮਾਲਕ ਮਿਸਟਰ ਅਰਜੁਨ ਸ਼ਰਮਾ ਜੀ, ਜਿਹੜੇ ਕਿ ਆਪ ਖੁਦ ਆਈਲੈਟ ਦੇ ਵਿੱਚ ਜਿਨ੍ਹਾਂ ਨੇ ਖੁਦ ਨੌ ਬੈਂਡ ਲਏ ਨੇ, ਬਹੁਤ ਸਾਰੇ ਬੱਚਿਆਂ ਨੂੰ ਹੁਣ ਤੱਕ ਇੰਗਲੈਂਡ, ਕੈਨੇਡਾ ਜਿਹੜਾ ਆ ਵੀਜ਼ਾ ਲਵਾ ਕੇ ਉਹਨਾਂ ਨੂੰ ਉਹਨਾਂ ਦੇ ਮੰਜ਼ਿਲਾਂ ਤੱਕ ਪਹੁੰਚਾ ਚੁੱਕੇ ਨੇ। ਹੁਣ ਇਹਨਾਂ ਕੋਲ ਜਾਣਦੇ ਕਿ ਯੂਰਪ ਜਿਵੇਂ ਨਵੇਂ ਦੇਸ਼ ਸ਼ਾਮਲ ਹੋਏ ਨੇ, ਜੇ ਬੁਲਗੇਰੀਆ ਦੀ ਗੱਲ ਕਰੀਏ ਤੇ ਬੁਲਗੇਰੀਆ ਜਾਣਾ ਦਾ ਕਿੰਨਾ ਸੌਖਾ ਹੈ ਤੇ ਕੀ ਪ੍ਰੋਸੈਸ ਹੈ, ਕਿੰਨੀ ਟਾਈਮਿੰਗ ਹੈ, ਕਿੱਦਾਂ ਦੀ ਉੱਥੇ ਜੌਬ ਹੈ, ਕਿੰਨੀ ਉਹਨੂੰ ਸੈਲਰੀ ਮਿਲੇਗੀ, ਇਹ ਸਾਰਾ ਕੁਝ ਆਪਾਂ ਜਾਣਾਂਗੇ ਅਰਜੁਨ ਸ਼ਰਮਾ ਜੀ ਕੋਲੋਂ। ਸ਼ਰਮਾ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸ਼ਰਮਾ ਜੀ, ਬੁਲਗਾਰੀਆ ਦੀ ਗੱਲ ਕਰੀਏ ਤੇ ਇੱਕ ਨਵਾਂ ਮੁਲਕ ਜਿਹੜਾ ਯੂਰਪ ਦੇ ਵਿੱਚ ਐਂਟਰ ਹੋਇਆ, ਕਿਉਂਕਿ ਜਿਵੇਂ ਗੱਲ ਕਰਾਂ ਮੈਂ ਕੈਨੇਡਾ, ਅਮਰੀਕਾ 'ਚ ਬੱਚਿਆਂ ਦਾ ਔਖਾ ਹੋ ਗਿਆ, ਇੰਗਲੈਂਡ ਵੀ ਥੋੜ੍ਹਾ ਟਫ ਹੋ ਰਿਹਾ ਕਿਉਂਕਿ ਬੱਚਿਆਂ ਦਾ ਸਾਲ ਦੋ ਸਾਲ ਬਾਅਦ ਪੀਆਰ ਨਹੀਂ ਮਿਲਦੀ।
ਜੀ ਜੀ ਜੀ
ਹਰ ਬੱਚਾ ਚਾਹੁੰਦਾ ਕਿ ਜਾਵੇ, ਚਾਰ ਪੈਸੇ ਹੋਣ, ਤੇ ਬੁਲਗੇਰੀਆ ਜਿਵੇਂ ਹੁਣ ਯੂਰਪ ਵਿੱਚ ਆ ਗਿਆ, ਤੇ ਬੁਲਗੇਰੀਆ ਜਾਣ ਦੇ ਲਈ ਕੀ ਪ੍ਰੋਸੈਸ ਹੈ, ਕਿੰਨਾ ਟਾਈਮਿੰਗ ਹੈ, ਕਿੱਦਾਂ ਦੀ ਉਹਨੂੰ ਸੈਲਰੀ ਮਿਲੇਗੀ, ਕਿੰਨਾ ਉਹਨੂੰ ਕਿੱਦਾਂ ਦੀ ਜੌਬ ਮਿਲੇਗੀ?
ਜੀ ਬੁਲਗੇਰੀਆ ਦੇਖੋ ਜੀ, ਰੀਸੈਂਟਲੀ ਸ਼ੈਂਗਨ ਵਿੱਚ ਆਇਆ ਹੈ ਐਂਡ ਬਹੁਤ ਸਾਰੇ ਬੰਦੇ ਸਿਰਫ ਔਰ ਸਿਰਫ ਯੂਰਪ ਪਹੁੰਚ ਜਾਂਦੇ ਨੇ ਔਰ ਪਹੁੰਚਣ ਤੇ ਜਾ ਕੇ ਨਾ ਉਹਨਾਂ ਦੇ ਕੋਲ ਹੱਥ ਕੰਮ ਹੁੰਦਾ ਹੈ, ਨਾ ਲੀਗਲ ਵੀਜ਼ਾ ਹੁੰਦਾ ਹੈ। ਸੋ ਅਸੀਂ ਉਸ ਚੀਜ਼ ਨੂੰ ਬਿਲਕੁਲ ਵੀ ਪ੍ਰਮੋਟ ਨਹੀਂ ਕਰਦੇ। ਅਸੀਂ ਪ੍ਰਮੋਟ ਕਰ ਰਹੇ ਹਾਂ ਜੀ ਵਰਕ ਵੀਜ਼ਾ। ਵਰਕ ਵੀਜ਼ਾ ਸਾਡੇ ਕੋਲ ਡਿਲੀਵਰੀ ਬॉयਜ਼ ਦੀ ਰਿਕੁਆਇਰਮੈਂਟ ਹੈ ਜੀ। ਪੰਜ ਡਿਲੀਵਰੀ ਬॉयਜ਼ ਸਾਨੂੰ ਉੱਥੇ ਚਾਹੀਦੇ ਨੇ ਜਿਨ੍ਹਾਂ ਨੂੰ ਟੂ ਵੀਲਰ ਚਲਾਉਣਾ ਆਉਂਦਾ ਹੋਵੇ, ਵੀਹ ਸਾਲ ਪਲੱਸ ਏਜ ਹੋਵੇ। ਸੋ ਬੁਲਗੇਰੀਆ ਵਿੱਚ ਵਿਦ ਜੌਬ ਮਤਲਬ ਕਿ ਪੰਜ ਸੌ ਤੋਂ ਲੈ ਕੇ ਸੱਤ ਸੌ ਯੂਰੋ ਸੈਲਰੀ ਜਿਹੜੀ ਹੈ ਉਹ ਮਹੀਨੇ ਦੀ ਮਿਲੇਗੀ ਐਂਡ ਫੂਡ ਐਂਡ ਅਕਮੋਡੇਸ਼ਨ ਜਿਹੜਾ ਹੈ ਉਹ ਕੰਪਨੀ ਹੀ ਪ੍ਰੋਵਾਈਡ ਕਰੇਗੀ। ਸੋ ਜਿਹੜੇ ਬਲਗੇਰੀਆ ਜਾਣ ਦੇ ਇੱਛੁਕ ਨੇ, ਸੋ ਉਹ ਸਾਨੂੰ ਕੰਟੈਕਟ ਕਰ ਸਕਦੇ ਨੇ। ਛੇ ਮਹੀਨੇ ਦਾ ਪ੍ਰੋਸੈਸ ਟਾਈਮ ਹੋ ਗਿਆ ਜੀ। ਮੈਂ ਬਿਲਕੁਲ ਸਾਰਾ ਕੁਝ ਵੀਡੀਓ ਤੇ ਕਲੀਅਰ ਕਰਨਾ ਚਾਹੁੰਦਾ, because ਬਾਅਦ ਦੇ ਵਿੱਚ ਫੋਨਸ ਦੇ ਉੱਪਰ ਲੋਕੀ ਸਾਨੂੰ ਜਿਹੜੇ ਸਵਾਲ ਪੁੱਛਦੇ ਨੇ, ਅਸੀਂ ਚਾਹੁੰਦੇ ਕਿ ਵੀਡੀਓ ਦੇ ਥਰੂ ਹੀ ਉਹ ਕਲੀਅਰ ਹੋ ਜਾਣ ਕਿ ਛੇ ਮਹੀਨੇ ਦਾ ਪ੍ਰੋਸੈਸ ਟਾਈਮ ਰਹੇਗਾ ਜੀ ਔਰ ਸਟੈਪ ਬਾਈ ਸਟੈਪ ਪੇਮੈਂਟ ਹੋਏਗੀ ਔਰ ਹੰਡਰਡ ਪਰਸੈਂਟ ਲੀਗਲ ਕੰਮ ਹੈ ਜੀ। ਇਹਦੇ ਵਿੱਚ ਕੋਈ ਵੀ ਕਿਸੇ ਬੱਚੇ ਨੂੰ ਖਰਾਬ ਕਰਨ ਵਾਲਾ ਬਿਲਕੁਲ ਵੀ ਨਹੀਂ ਹੈ। ਬੱਚਾ ਜਾਵੇ, ਜੌਬ ਇੱਥੋਂ ਨਾਲ ਲੈ ਕੇ ਜਾਵੇ ਐਂਡ ਆਪਣਾ ਫਿਊਚਰ ਜਿਹੜਾ ਬਲਗੇਰੀਆ ਬਣਾਵੇ।
ਮਤਲਬ ਹੁਣ ਫਿਊਚਰ ਦੇ ਵਿੱਚ ਉਹਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ, ਵਰਕ ਵਰਕ ਵੀ ਮਿਲੇਗਾ, ਸੈਲਰੀ ਵੀ ਅੱਛੀ ਮਿਲੇਗੀ, ਪੇਮੈਂਟ ਵੀ ਜਿਹੜੀ ਸਟੈਪ ਬਾਈ ਸਟੈਪ ਹੋਏਗੀ।
ਬਿਲਕੁਲ ਜੀ,
ਮਤਲਬ ਅੱਗੇ ਵਾਲਾ ਹਾਲ ਨਹੀਂ ਵੀ ਲਿਆਓ ਪੈਸੇ ਰੱਖੋ ਤੇ ਬਾਅਦ ਦੀ ਗੱਲਾਂ, ਵੀਜ਼ਾ ਲੱਗੇ ਨਾ ਲੱਗੇ, ਇਹ 'ਚ ਕਨਫਰਮੇਸ਼ਨ ਪੂਰੀ ਹੈ।
ਬਿਲਕੁਲ ਕਨਫਰਮੇਸ਼ਨ ਪੂਰੀ ਹੈ ਜੀ। ਜੇ ਕੁਝ ਸਟੈਪ ਬਾਈ ਸਟੈਪ ਪੇਮੈਂਟ ਲੈਣੇ ਵੀ ਆ ਤਾਂ that is all refundable part.
Sharma ji, ਇੱਕ ਸਾਈਪ੍ਰਸ ਨਾਂ ਦਾ ਬੜਾ ਬਹੁਤ ਬਿਊਟੀਫੁਲ ਦੇਸ਼ ਹੈ ਤੇ ਯੂਰਪ ਦੇ ਵਿੱਚ ਆਉਂਦਾ ਹੈ, ਬੱਚੇ ਜਾਣਾ ਚਾਹੁੰਦੇ, ਜਾਣਾ ਵੀ ਚਾਹੁੰਦੇ ਨੇ ਕਿ ਜੌਬ 'ਚ, ਟੂਰਿਸਟ ਦੇ ਨਾਲ ਨਾਲ ਉਹ ਕਹਿੰਦੇ ਸਾਨੂੰ ਜੌਬ ਦਾ ਅਰੇਂਜਮੈਂਟ ਹੋ ਜਾਏ, ਜੌਬ ਥਰੂ ਜਾਈਏ, ਤਾਂ ਕੀ ਪਲਾਨ ਕਰ ਸਕਦੇ ਹੋ, ਕਿਵੇਂ ਬੱਚੇ ਨੂੰ ਤੁਸੀਂ ਸਾਈਪ੍ਰਸ ਦਾ ਜਿਹੜਾ ਆ ਘੁਮਾ ਸਕਦੇ ਹੋ?
ਜੀ ਜੀ। ਸਾਈਪਰਸ ਦੇ ਵਿੱਚ ਸਾਡੇ ਕੋਲ ਵੈਕੈਂਸੀਜ਼ ਆਈਆਂ ਨੇ ਜੀ ਬਾਰਟੈਂਡਰ ਦੀਆਂ, ਜਿਹੜੇ ਜਿਨ੍ਹਾਂ ਦੇ ਕੋਲ ਬਾਰਟੈਂਡਰ ਦਾ ਐਕਸਪੀਰੀਅੰਸ ਹੈ। ਸੋ ਜੇ ਹੈ ਤਾਂ ਅਸੀਂ ਮਿਨੀਮਮ ਹਜ਼ਾਰ ਯੂਰੋ ਸੈਲਰੀ ਕਮਿਟ ਕਰ ਸਕਦੇ ਹਾਂ, ਵੱਧ ਵੀ ਮਿਲਦੀ ਹੈ, ਬਟ ਕਮਿਟਮੈਂਟ ਉਨੀ ਕਿ ਜਿੰਨੀ ਕੁ ਅਸੀਂ ਈਜ਼ੀਲੀ ਬੱਚੇ ਨੂੰ ਦਿਲਵਾ ਸਕੀਏ। ਐਂਡ ਇੱਕ ਤਾਂ ਇਹ ਓਪਰਚੁਨਿਟੀ ਹੈ ਜੀ ਬਾਰਟੈਂਡਰ ਦੀ ਜਿਹਦੇ ਕੋਲ ਐਕਸਪੀਰੀਅੰਸ ਹੈ, ਐਂਡ ਇੱਕ ਉੱਥੇ ਡਿਲੀਵਰੀ ਬॉयਜ਼ ਚਾਹੀਦੇ ਨੇ, ਰਾਈਟ? ਬਾਰਟੈਂਡਰ ਵਿੱਚ ਤਾਂ ਕੁੜੀਆਂ ਮੁੰਡੇ ਦੋਨਾਂ ਲਈ ਆਪਸ਼ਨਸ ਹੈ, ਐਂਡ ਡਿਲੀਵਰੀ ਬॉयਜ਼ ਵਿੱਚ ਬॉयਜ਼ ਲਈ ਆਪਸ਼ਨ ਹੈ ਕਿ ਸੈਲਰੀ ਹਜ਼ਾਰ ਯੂਰੋ ਅਗੇਨ ਉੱਥੇ ਮਿਲੇਗੀ ਐਂਡ ਇੱਥੋਂ ਹੀ ਜੌਬ ਜਿਹੜਾ ਹੈ ਉਹ ਨਾਲ ਲੈ ਕੇ ਜਾਣਗੇ।
ਇੰਡੀਅਨ ਦਾ ਕਿੰਨਾ ਰੁਪਏ ਬਣੇਗਾ? ਹਜ਼ਾਰ ਤੋਂ?
ਤਕਰੀਬਨ ਲੱਖ ਰੁਪਇਆ ਅਪਰੋਕਸੀਮੇਟਲੀ ਰੱਖ ਕੇ ਚੱਲੋ ਜੀ,
ਅੱਛਾ, ਜੇ ਉਹ ਜਾਂਦਾ ਆ ਬਾਹਰ, ਤੁਸੀਂ ਦੱਸਿਆ ਟ੍ਰੇਨ ਥਰੂ ਜਾਂ ਫਿਰ ਡਿਲੀਵਰੀ ਬੁਆਏ ਤੇ ਜਾਂਦਾ, ਲੱਖ ਰੁਪਈਆ ਯਾਨੀ ਕਮਾ ਸਕਦਾ ਇੱਕ ਉਹਦੀ ਜਿਹੜੀ ਆ ਕੰਮ ਦੇ ਹਿਸਾਬ ਤੇ।
ਕਮਾ ਸਕਦਾ ਕੰਮ। ਦੇਖੋ, ਸੈਲਰੀ ਵੇਰੀ ਕਰਦੀ ਹੈ। ਅਗੇਨ ਮੈਂ ਕਹਾਂਗਾ ਕਿ ਬਾਰਟੈਂਡਰ ਦੀ ਤਾਂ ਅਸੀਂ ਹੰਡਰਡ ਪਰਸੈਂਟ ਸ਼ੋਰ ਹਾਂ, ਬਾਕੀ ਵਿੱਚ ਸੈਲਰੀ ਵੇਰੀ ਕਰੇਗੀ, ਪਰ ਹਾਂ ਜਿਹੜਾ ਤੁਹਾਨੂੰ ਕਮਿਟ ਕਰ ਦਿੱਤਾ ਕਿ ਇਹਦੇ ਵਿੱਚ ਜੌਬ ਹੈ ਤਾਂ ਉਹ ਮਿਲੇਗੀ।
ਇਹਦੇ ਲਈ ਕੋਈ ਆਈਲੈਟਸ ਜਾਂ ਕੁਛ ਇੱਦਾਂ ਦੀ ਜ਼ਰੂਰਤ
ਨਾ ਜੀ ਨਾ, ਕੋਈ ਨਹੀਂ। ਪੀਸੀਸੀ ਚਾਹੀਦੀ ਹੈ ਜੀ, ਪੀਸੀਸੀ ਹੋਣੀ ਜ਼ਰੂਰੀ ਬਹੁਤ ਹੈ, ਐਂਡ ਪਾਸਪੋਰਟ ਪਲੱਸ ਪੀਸੀਸੀ, ਬਾਕੀ ਬੇਸਿਕ ਡਾਕੂਮੈਂਟਸ ਨੇ।
ਜ਼ਰੂਰੀ?
ਸੋ ਵੀਜ਼ਾ ਹੰਡਰਡ ਪਰਸੈਂਟ ਮਿਲੇਗਾ ਜੀ।
ਇਹਦੇ ਵਿੱਚ ਵੀ ਕੋਈ ਏਜ ਫੈਕਟਰਡ ਹੈ, ਕੋਈ ਉੱਨੀ ਸਾਲ ਦਾ ਘੱਟੋ ਘੱਟ?
ਇਹਦੇ ਵਿੱਚ ਵੀਹ ਪਲੱਸ ਏਜ ਚੱਲੇਗੀ ਜੀ, ਬਟ ਬਾਰਟੈਂਡਰ ਲਈ ਅਗੇਨ ਐਕਸਪੀਰੀਅੰਸ ਹੋਣਾ ਬਹੁਤ ਜ਼ਰੂਰੀ ਹੈ। ਜੈਨੂਇਨ ਜੌਬ ਇੰਟਰਵਿਊ ਹੋਏਗੀ ਜੀ।
ਅੱਛਾ ਸ਼ਰਮਾ ਜੀ, ਬਹੁਤ ਸਾਰੇ ਸ਼ੈਂਗਨ ਦੇ ਵਿੱਚ ਇਹੋ ਜਿਹੇ ਦੇਸ਼ ਹੈ ਜਿਨ੍ਹਾਂ ਦੇ ਸ਼ਾਇਦ ਵਰਕ ਪਰਮਿਟ ਬੜੇ ਔਖੇ ਨੇ, ਪਰ ਬੰਦੇ ਬੜੇ ਘੁੰਮਣ ਦੇ ਸ਼ੌਕੀਨ ਨੇ, ਟੂਰਿਸਟ ਚਾਹੁੰਦੇ ਨੇ ਕਿ ਜਾਈਏ, ਘੁੰਮ ਕੇ ਆਈਏ, ਉੱਥੇ ਦਾ ਮਾਹੌਲ ਦੇਖ ਕੇ ਆਈਏ, ਉੱਥੇ ਦੇ ਕਲਚਰ ਨੂੰ ਦੇਖੀਏ। ਤੇ ਜੇ ਕਿਸੇ ਨੇ ਸ਼ੈਂਗਨ ਦਾ ਵੀਜ਼ਾ ਲਗਵਾਉਣਾ ਹੋਵੇ, ਉਹਦੇ ਲਈ ਕੀ ਪ੍ਰੋਸੈਸ ਹੈ, ਕੀ ਰਿਕੁਆਇਰਮੈਂਟਸ ਹੈ, ਕਿੰਨੀ ਸਕਸੈਸ ਰੇਟ ਹੈ ਉਹਦੀ?
ਦੇਖੋ ਜੀ, ਸ਼ੈਨਗਨ ਵੀਜ਼ਾ ਵਾਕਈ ਬਹੁਤ ਔਖਾ ਵੀਜ਼ਾ ਹੈ, ਟੂਰਿਸਟ ਵੀਜ਼ਾ ਨਾਰਮਲੀ ਨਹੀਂ ਮਿਲਦਾ ਸ਼ੈਨਗਨ ਦਾ। ਸੋ ਅਸੀਂ ਇੱਕ ਬਹੁਤ ਅੱਛਾ ਪ੍ਰੋਡਕਟ ਲੈ ਕੇ ਆਏ ਹਾਂ, ਸ਼ੈਨਗਨ ਵੀਜ਼ਾ। ਉੱਨੀ ਸਾਲ ਪਲੱਸ ਜਾਂ ਵੀਹ ਸਾਲ ਪਲੱਸ ਬੱਚੇ ਦੀ ਏਜ ਹੋਵੇ, ਹਾਂਜੀ, ਔਰ ਉਹਨੂੰ ਤਿੰਨ ਕੁ ਮਹੀਨੇ ਦਾ ਅਪਰੋਕਸੀਮੇਟਲੀ ਟਾਈਮ ਰੱਖੋ, ਉਹਨੂੰ ਹੰਡਰਡ ਪਰਸੈਂਟ ਸ਼ੈਨਗਨ ਵੀਜ਼ਾ ਦਿਲਵਾ ਸਕਦੇ ਆ।
ਅੱਛਾ,
ਔਰ ਜਿਹੜੀ ਪੇਮੈਂਟ ਵੀ ਇਹਦੇ 'ਚ ਹੋਏਗੀ, ਮੋਸਟ ਆਫ the part ਜਿਹੜਾ ਹੈ ਉਹ ਵੀਜ਼ੇ ਤੇ ਹੀ ਹੋਏਗਾ। ਬਸ ਐਮਬੈਸੀ ਫੀਸ ਐਂਡ ਜਿਹੜਾ ਥੋੜਾ ਬਹੁਤ ਖਰਚਾ ਹੈ, ਉਹ ਕਲਾਇੰਟ ਆਪੇ ਕਰੇਗਾ। ਐਂਡ ਟਰਾਂਸਪੇਰੈਂਸੀ ਨਾਲ ਵੀਜ਼ਾ ਲਵਾਵਾਂਗੇ, ਸਾਰਾ ਕੁਝ ਦੱਸ ਕੇ ਉਹਨੂੰ ਲਗਵਾਇਆ ਜਾਏਗਾ ਕਿ ਭਾਈ ਤੇਰਾ ਵੀਜ਼ਾ ਸ਼ੈਨਗਨ ਦਾ ਲਗਵਾਇਆ ਜਾ ਰਿਹਾ ਐਂਡ ਬਾਕੀ ਜਿਹੜੀ ਪੇਮੈਂਟ ਹੈ ਤੂੰ ਵੀਜ਼ਾ ਆਉਣ ਤੇ ਕਰਨੀ ਹੈ।
ਟੂਰਿਸਟ ਦੀ ਗੱਲ ਕਰੀਏ ਤਾਂ ਸਭ ਤੋਂ ਮਨਮੋਹਣਾ ਦੇਸ਼ ਹੈਗਾ ਇਸ ਵੇਲੇ ਦੁਬਈ ਹੈ। ਬੜੀ ਚੀਜ਼ ਬੜੀਆਂ ਦੇਖਣ ਵਾਲੀਆਂ, ਘੁੰਮਣ ਬੜੇ ਲੋਕ ਜਾਂਦੇ ਨੇ। ਬਹੁਤ ਸਾਰੇ ਇੱਥੋਂ ਲੋਕ ਜਾਂਦੇ ਨੇ, ਕੰਮ ਦੇ ਤੌਰ ਤੇ ਵੀ ਜਾਂਦੇ ਨੇ, ਵਰਕ ਪਰ ਲੈ ਕੇ ਜਾਂਦੇ, ਜੋਬ ਆਪਣਾ ਜੋਬ ਲੈ ਕੇ ਜਾਂਦੇ ਨੇ, ਪਰ ਉੱਥੇ ਜਾ ਕੇ ਮਨਪਸੰਦ ਜੋਬ ਮਿਲਦੀ ਨਹੀਂ, ਕੰਸਟਰਕਸ਼ਨ ਦੀ ਮਿਲਦੀ ਜਾਂ ਹੋਰ ਤਰ੍ਹਾਂ ਦੀ ਜੋਬ ਮਿਲਦੀ ਆ। ਤੁਹਾਡਾ ਕੀ ਇਹੋ ਜਿਹਾ ਪਲਾਨ ਹੈ ਕਿ ਬੱਚਾ ਬੰਦਾ ਜਾਵੇ ਤੇ ਜਾਵੇ ਸੁਰੱਖਿਅਤ, ਅੱਛੀ ਜੋਬ ਵੀ ਮਿਲੇ, ਅੱਛਾ ਕੰਮ ਵੀ ਮਿਲੇ? ਕੀ ਪਲਾਨ ਹੈ ਤੁਹਾਡਾ?
ਇਹ ਮੈਂ ਐਕਸਕਲੂਸਿਵ ਲੈ ਕੇ ਆਇਆ ਜੀ। ਇਹ ਤੁਸੀਂ ਨਾ ਕਦੀ ਪਹਿਲਾਂ ਸੁਣਿਆ ਹੋਏਗਾ, ਨਾ ਹੀ ਕੋਈ ਬੰਦਾ ਇਸ ਵੀਜ਼ੇ ਤੇ ਗਿਆ ਦੇਖਿਆ ਹੋਏਗਾ। ਦੁਬਈ ਦਾ ਦੋ ਸਾਲ ਦਾ open work permit.
Open work permit ਦੋ ਸਾਲ ਦਾ।
ਜੀ, ਜਿਹਦੇ ਵਿੱਚ ਕੋਈ ਬੰਦਿਸ਼ ਨਹੀਂ ਹੈ ਜੀ, ਜਿਹੜਾ ਮਰਜ਼ੀ ਕੰਮ ਬੰਦਾ ਕਰ ਸਕਦਾ ਹੈ। ਦੋ ਸਾਲ ਦੀ ਉਹਨੂੰ ਬਕਾਇਦਾ T R C, ਜਿਹਨੂੰ ਟੈਂਪਰੇਰੀ ਰੈਜ਼ੀਡੈਂਸ ਕਾਰਡ ਮਿਲਦਾ, ਉਹ ਦੁਬਈ ਦਾ ਮਿਲੇਗਾ, ਰਾਈਟ?
ਓਕੇ ਓਕੇ
ਔਰ ਇਹਦੇ ਬੈਨੀਫਿਟਸ ਬਹੁਤ ਅੱਛੇ ਨੇ, ਇਹ ਤੇ ਮੈਂ ਥੋੜਾ ਜ਼ਿਆਦਾ ਚਾਨਣਾ ਪਾਉਣਾ ਚਾਹਾਂਗਾ।
ਜੀ ਜੀ
ਪਹਿਲਾ ਬੈਨੀਫਿਟ ਇਹਦੇ ਵਿੱਚ ਹੈ ਕਿ ਦੋ ਸਾਲ ਦੀ T R C, ਤੁਹਾਨੂੰ ਦੁਬਈ ਦੀ ਦੋ ਸਾਲ ਦੀ T R C ਮਿਲ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ ਹੈ ਕਿ ਛੇ ਕੁ ਮਹੀਨੇ ਜਾਂ ਚਾਰ ਮਹੀਨੇ ਬਾਅਦ ਤੁਹਾਡਾ ਕੋਈ ਮਨ ਬਣਦਾ ਕਿ ਮੈਂ ਕਿਸੇ ਹੋਰ ਮੁਲਕ ਜਾਣਾ ਚਾਹਾਂ, ਵਧੀਆ ਯੂਰਪ ਜਾਣਾ ਚਾਹਾਂ, ਤਾਂ ਤੁਹਾਡਾ ਵੀਜ਼ਾ ਬਹੁਤ ਈਜ਼ੀਲੀ ਲੱਗਦਾ ਹੈ, because ਤੁਹਾਡੇ ਕੋਲ ਦੋ ਸਾਲ ਦੀ T R C ਹੈ, ਰਾਈਟ? ਜਾਰਜੀਆ ਦੁਬਈ ਤੋਂ ਜਿਨ੍ਹਾਂ ਦੇ ਕੋਲ T R C ਹੈ, ਔਨ ਅਰਾਈਵਲ ਹੈ। ਸੋ ਜਾਪਾਨ, ਯੂਰਪ ਦਾ ਕੋਈ ਵੀ ਦੇਸ਼ ਤੁਸੀਂ ਲੈ ਕੇ ਚੱਲੋ, ਜੇ ਦੁਬਈ ਤੋਂ ਤੁਸੀਂ ਵੀਜ਼ਾ ਲਾਉਂਗੇ ਇਸ T R C ਦੇ ਨਾਲ, ਤਾਂ ਤੁਹਾਨੂੰ ਹੰਡਰਡ ਪਰਸੈਂਟ ਸਕਸੈਸ ਰੇਟ ਮਿਲੇਗਾ। ਔਰ ਜਿਹਨੇ ਦੁਬਈ ਕੰਮ ਵੀ ਕਰਨਾ ਹੈ, ਸੋ ਵੈਸੇ ਨਾਰਮਲੀ ਸੈਲਰੀ ਜਿਹੜੀ ਹੈ ਅੱਠ ਸੌ, ਨੌ ਸੌ ਦਰਾਮ, ਗਿਆਰਾਂ ਸੌ, ਬਾਰਾਂ ਸੌ ਦਰਾਮ ਕੰਸਟਰਕਸ਼ਨ 'ਚ ਲੋਕੀ ਜਾਂਦੇ ਨੇ। ਇਹਦੇ ਵਿੱਚ ਬਾਏ ਲਾਅ ਦੋ ਹਜ਼ਾਰ ਦਰਾਮ ਸਰਕਾਰ ਦੀ ਮਿੱਥੀ ਹੋਈ ਸੈਲਰੀ ਹੈ। ਜਿਹੜਾ ਮਰਜ਼ੀ ਕੰਮ ਕਰੇ, ਚਾਹੇ ਉੱਥੇ ਜਾ ਕੇ ਆਪਣਾ ਡਰਾਈਵਿੰਗ ਲਾਇਸੈਂਸ ਬਣਾਵੇ ਜਾਂ ਆਪਣਾ ਓਲਾ ਉਬਰ ਤੇ ਗੱਡੀ ਚਲਾਵੇ ਜਾਂ ਉਹ ਡਿਲੀਵਰੀ ਕਰੇ, ਦੋ ਹਜ਼ਾਰ ਦਰਾਮ ਤੋਂ ਘੱਟ ਉਹਨੂੰ ਸੈਲਰੀ ਕੋਈ ਨਹੀਂ ਦੇ ਸਕਦਾ।
ਦੋ ਹਜ਼ਾਰ ਦਰਾਮ ਕਮਾ ਸਕਦਾ ਆ।
ਜੀ ਜੀ
ਔਰ ਜੇ ਤੁਹਾਡੇ ਵੱਲੋਂ ਤੁਸੀਂ ਉਹਨੂੰ ਸਹੀ ਗਾਈਡ ਕਰਕੇ ਤੋਰਦੇ ਹੋ ਤਾਂ ਓਪਨ ਵਰਕ ਪਰਮਿਟ ਜਦੋਂ ਮਿਲ ਜਾਏਗਾ ਤੇ ਕੋਈ ਚੀਜ਼ ਦਾ ਡਰ ਨਹੀਂ, ਤੁਸੀਂ ਵਿਦੇਸ਼ ਦੇ ਜਿੰਨੇ ਹੋਰ ਯੂਰਪ ਦੇ ਦੇਸ਼ ਨੇ ਉਹਨਾਂ ਵਿੱਚ ਈਜ਼ੀ ਜਾ ਸਕਦੇ ਹੋ।
ਬਿਲਕੁਲ ਬਿਲਕੁਲ। ਔਰ ਹਾਂ ਜੀ, ਔਰ ਵੀਜ਼ਾ, ਹਾਂ, ਵੀਜ਼ਾ ਵੀ ਸਰ ਇਹਦਾ ਦਸ ਦਿਨ ਦੇ ਅੰਦਰ ਦਵਾਵਾਂਗੇ ਜੀ, ਓਨਲੀ ਦਸ ਡੇਜ਼।
ਵੱਡਾ ਓਨਲੀ ਦਸ ਡੇਜ਼।
ਗਿਆਰ੍ਹਵੇਂ ਦਿਨ ਤੁਸੀਂ ਆਪਣਾ ਸਾਨੂੰ ਆ ਕੇ ਲੱਡੂਆਂ ਦਾ ਡੱਬਾ ਨਾਲ ਲੈ ਕੇ ਆਉਂਗੇ ਕਿ ਭਾਈ ਸਾਹਿਬ, ਮੇਰਾ ਵੀਜ਼ਾ ਬਹੁਤ ਅੱਛੇ ਢੰਗ ਨਾਲ ਲਗਾਇਆ ਗਿਆ। ਔਰ ਇਹ ਜਿਹੜਾ ਪ੍ਰੋਡਕਟ ਹੈ ਜੀ, ਇਹ ਬਹੁਤ ਵਧੀਆ ਪ੍ਰੋਡਕਟ ਹੈ। ਤੁਸੀਂ ਇੱਥੇ ਬਹੁਤ ਜ਼ਿਆਦਾ ਵਿਚਾਰ ਕਰ ਸਕਦੇ ਹੋ, ਵਿਚਾਰ ਕਰਕੇ ਆਪਣਾ ਫਿਊਚਰ ਪ੍ਰੋਸੀਡ ਕਰ ਸਕਦੇ ਹੋ, because Dubai ਦਾ ਦੋ ਸਾਲ ਦਾ ਓਪਨ ਵਰਕ ਪਰਮਿਟ ਕੋਈ ਸੌਖੀ ਗੱਲ ਨਹੀਂ ਹੈ ਜੀ, ਪਰ ਗ੍ਰੈਸਪ ਇਮੀਗ੍ਰੇਸ਼ਨ ਇਹਨੂੰ ਬਹੁਤ ਸੌਖਾ ਬਣਾ ਰਿਹਾ ਜੀ।
ਜਿਵੇਂ ਅਰਜੁਨ ਜੀ ਤੁਸੀਂ ਹੁਣ ਦੱਸਿਆ ਕਿ ਬੁਲਗਾਰੀਆ ਜਾਂ ਸਾਈਪਰਸ ਜਾਂ ਹੋਰ ਮੁਲਕ ਜਿੱਥੇ ਤੁਸੀਂ ਟੂਰਿਸਟ ਵੀਜ਼ੇ ਦੇ ਨਾਲ ਨਾਲ ਵਰਕ ਪਰਮਿਟ ਵੀਜ਼ਾ ਦਿੰਦੇ ਹੋ, ਦੁਬਈ ਦੀ ਗੱਲ ਦੱਸੀ ਹੈ, ਓਪਨ ਵਰਕ ਪਰਮਿਟ ਦਿੰਦੇ, ਪਰੰਤੂ ਬਹੁਤ ਸਾਰੇ ਅਜਿਹੇ ਲੋਕ ਅਜੇ ਵੀ ਆਏ ਫੁੱਲ ਫਾਈਲਾਂ ਚੱਕੀ ਫਿਰਦੇ ਨੇ ਜਿਹੜੇ ਯੂਰਪ ਦੇ ਵਿੱਚ ਰਿਫਿਊਜ਼ਲ ਨੇ।
ਜੀ।
ਉਹਨਾਂ ਲਈ ਕੀ ਰਸਤਾ ਆ ਕਿ ਉਹਨਾਂ ਦਾ ਕੋਈ ਰਸਤਾ ਵੀ ਬਣਾਓ ਕਿ ਜਿਹੜੇ ਅਜੇ ਤੱਕ ਪਰ ਧੱਕੇ ਖਾ ਰਹੇ ਏਜੰਟਾਂ ਦੇ ਕੋਲ, ਤੁਹਾਡੇ ਕੋਲ ਗ੍ਰੈਪਸ ਇਮੀਗ੍ਰੇਸ਼ਨ ਆਉਣ ਵਾਲਿਆਂ ਕੋਲ ਆਉਣ ਤੇ ਕੀ ਹੱਲ ਹੋਏਗਾ ਉਹਨਾਂ ਜਿਹੜੇ ਰਿਫਿਊਜ਼ਲ ਕੇਸ ਨੇ?
ਬਹੁਤ ਸਾਰੀ ਪ੍ਰੋਫਾਈਲਸ ਆ ਜੀ ਮਾਰਕੀਟ ਦੇ ਵਿੱਚ ਜਿਹੜੀ ਏਜੰਟਾਂ ਦੇ ਹੱਥੇ ਚੜ੍ਹ ਚੁੱਕੀਆਂ ਨੇ ਐਂਡ ਰਿਫਿਊਜ਼ਲ ਯੂਰਪ ਦੀਆਂ ਲਵਾ ਚੁੱਕੇ ਨੇ। ਸੋ ਉਹਨਾਂ ਪ੍ਰੋਫਾਈਲਸ ਵਾਸਤੇ ਅਸੀਂ ਇੱਕ ਬਹੁਤ ਅੱਛੀ ਸਕੀਮ ਲੈ ਕੇ ਆਏ ਹਾਂ ਕਿ ਹੰਡਰਡ ਪਰਸੈਂਟ ਸ਼ੋਰ ਯੂਰਪ ਤੁਹਾਨੂੰ ਅਸੀਂ ਪਹੁੰਚਾ ਸਕਦੇ ਹਾਂ ਐਂਡ ਪੈਸੇ ਯੂਰਪ ਪਹੁੰਚਣ ਤੋਂ ਬਾਅਦ।
ਮਤਲਬ ਪੇਮੈਂਟ ਆਫਟਰ ਵੀਜ਼ਾ ਔਰ ਪਹੁੰਚਣ ਤੋਂ ਬਾਅਦ, ਵੀਜ਼ੇ ਤੋਂ ਬਾਅਦ ਵੀ ਨਹੀਂ, ਲੋਕ ਤਾਂ ਵੀਜ਼ੇ ਦੀ ਗੱਲ ਕਰਦੇ।
ਪਹੁੰਚਣ ਤੋਂ ਬਾਅਦ ਜੀ, ਬਿਲਕੁਲ। ਵੀਜ਼ੇ ਦਾ ਵੀਜ਼ੇ ਦਾ ਲੋਕੀ ਜਾਲੀ ਵੀ ਦੇਈ ਜਾਂਦੇ ਨੇ ਜੀ ਅੱਜ ਕੱਲ੍ਹ।
ਅੱਛਾ, ਲੋਕ ਤਾਂ ਕਈ ਵਾਰ ਵੀਜ਼ੇ ਤੋਂ ਬਾਅਦ
ਅਸੀਂ ਨਹੀਂ ਕਰਦੇ, ਅਸੀਂ ਨਹੀਂ ਚੰਗੇ ਬੁਰਾ ਨਹੀਂ ਕੋਈ, ਬਟ ਹਾਂ, ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ ਕਿ ਸਾਡਾ ਜਿਹੜਾ ਵੀਜ਼ਾ ਉੱਤੇ ਟਰੈਵਲ ਕਰਕੇ ਜਦ ਤੁਸੀਂ ਯੂਰਪ ਪਹੁੰਚ ਜਾਓਗੇ, ਉੱਤੇ ਪੇਮੈਂਟ ਫਿਰ ਹੋਏਗੀ ਜੀ।
ਪਹੁੰਚ ਗਏ, ਉੱਥੇ ਪੇਮੈਂਟ ਪੇਮੈਂਟ ਇਹ ਤਾਂ ਬਹੁਤ ਵੱਡੀ ਗੱਲ ਹੈ। ਲੋਕ ਤਾਂ ਕਹਿ ਦਿੰਦੇ ਵੀਜ਼ਾ ਲੱਗਣ ਤੋਂ ਬਾਅਦ ਵੀਜ਼ੇ ਕਿਸ ਤਰ੍ਹਾਂ ਦੀ ਹੋ ਸਕਦੇ ਨੇ, ਪਰੰਤੂ ਇਹਨਾਂ ਦਾ ਤਾਂ ਇਹ ਹੈ ਵੀ ਤੁਸੀਂ ਵੀਜ਼ੇ ਨੂੰ ਛੱਡੋ, ਯੂਰਪ ਪਹੁੰਚਣ ਦੇ ਤੋਂ ਬਾਅਦ ਤੁਸੀਂ ਜਿਹੜਾ ਆਪਣੀ ਪੇਮੈਂਟ ਇਹਨਾਂ ਨੂੰ ਦੇਣੀ ਆ, ਤਾਂ ਇਹ ਤੋਂ ਵੱਡਾ ਹੋਰ ਕੀ ਹੋ ਸਕਦਾ ਹੈ? ਬਹੁਤ ਸਾਰੇ ਬੱਚਿਆਂ ਦਾ ਅਜੇ ਵੀ ਸੁਪਨਾ ਹੈ ਕਿ ਯੂਕੇ ਇੰਗਲੈਂਡ ਜਾਣਾ, ਆਈਲੈਟਸ ਨਹੀਂ ਹੁੰਦੀ, ਬੜਾ ਔਖਾ ਹੈ। ਤੁਸੀਂ ਕੀ ਪਲਾਨ ਲੈ ਕੇ ਆਏ ਹੋ ਕਿ ਉਹਨਾਂ ਦਾ ਸੁਪਨਾ ਸਾਕਾਰ ਹੋਣਾ? ਕੀ ਖਾਸ ਹੈ ਤੁਹਾਡੀ?
ਦੇਖੋ, ਯੂਕੇ ਦੇ ਵਿੱਚ ਹੰਡਰਡ ਪਰਸੈਂਟ ਦਾਅਵੇ ਦੇ ਨਾਲ, ਹੰਡਰਡ ਪਰਸੈਂਟ ਮੋਨੋਪੋਲੀ ਦੇ ਨਾਲ ਅਸੀਂ ਚੈਲੰਜ ਲੈ ਕੇ ਕਹਿ ਸਕਦੇ ਹਾਂ ਕਿ ਯੂਕੇ ਸਟੱਡੀ ਵੀਜ਼ੇ ਤੇ ਵਿਦਆਊਟ ਆਇਲਸ, ਵਿਦਆਊਟ ਇੰਟਰਵਿਊ ਬੱਚੇ ਨੂੰ ਭੇਜ ਸਕਦੇ ਹਾਂ। ਹੁਣ ਜਿਹੜੇ ਬੱਚੇ ਨੇ ਪਲੱਸ ਟੂ ਕੀਤੀ ਹੈ, ਰਾਈਟ, ਔਰ ਹਾਂ, ਉਹ ਬੱਚਾ ਜਿਹੜਾ ਇੰਟਰਵਿਊ ਨਹੀਂ ਕੱਢ ਸਕਦਾ, ਰਾਈਟ, ਜਿਹੜਾ ਆਇਲਸ ਪੀਟੀਈ ਨਹੀਂ ਕਰ ਸਕਦਾ, ਸੋ ਔਰ ਤਿੰਨ ਸਾਲ ਦੀ ਬਜਾਏ ਇੱਕ ਸਾਲ ਦੀ ਸਟੱਡੀ ਤੇ ਫਿਰ ਵੀ ਜਾਣਾ ਚਾਹੁੰਦਾ ਹੈ, ਤਾਂ ਸਾਡੇ ਦਰਵਾਜ਼ੇ ਹਰ ਤਰ੍ਹਾਂ ਨਾਲ ਖੁੱਲ੍ਹੇ ਨੇ ਜੀ।
ਰਾਈਟ, ਪਲੱਸ ਟੂ ਬੜੀ ਮੁਸ਼ਕਲ ਹੁੰਦੀ ਹੈ, ਇਹ ਵੀ ਬੜਾ ਔਖਾ।
ਯੂਕੇ ਦਾ ਇੱਕ ਸਾਲ ਦਾ study visa without I E L T S, without interview, payment after visa ਹੈ ਕੋਈ ਇਹਦੇ ਨਾਲ ਦਾ ਪ੍ਰੋਡਕਟ ਜੀ?
ਇਹਦੇ ਵਿੱਚ ਵੀ ਪੇਮੈਂਟ। ਸੋ ਅਰਜਨ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਤੁਹਾਡੇ ਨੌ ਬੈਂਡ ਨੇ, ਤੁਸੀਂ ਖੁਦ ਬੱਚਿਆਂ ਨੂੰ ਪੜ੍ਹਾਉਂਦੇ ਹੋ, ਤੇ ਫਿਰ ਤੁਹਾਡੇ ਨਾਲ ਆਈਲੈਟ ਦੀ ਨਾਲ ਗੱਲ ਕਰੀਏ ਤਾਂ ਫਿਰ ਤਾਂ ਮਜ਼ਾ ਨਹੀਂ, ਸਾਰੀ ਕੋਈ ਵਧੀਆ ਗੱਲ ਨਹੀਂ। ਤੇ ਗੱਲ ਕਰੀਏ ਬੱਚਿਆਂ ਨੂੰ ਆਈਲੈਟਸ ਦੇ ਵਿੱਚ ਜਿਹੜੇ ਕਰਨਾ ਚਾਹੁੰਦੇ ਆ, ਬੜਾ ਟਫ ਲੱਗਦਾ ਆ, ਉਹਨਾਂ ਲਈ ਕੀ ਤੁਹਾਡਾ ਸੋਲੂਸ਼ਨ ਹੈ? ਕਿਵੇਂ ਉਹ ਆਈਲੈਟਸ ਕਰਨ, ਕਿੱਦਾਂ ਦੀ ਆਈਲੈਟਸ ਹੋਣ ਤੇ ਕੀ ਰਿਜ਼ਲਟ ਮਿਲਦੇ ਨੇ?
ਜੀ, ਕੁਆਲਿਟੀ ਆਇਲਸ ਕੋਚਿੰਗ ਮੈਂ ਸ਼ੁਰੂ ਹੀ ਇੱਥੋਂ ਕਰਾਂਗਾ ਜੀ। ਅਸੀਂ ਬਲੀਵ ਕਰਦੇ ਹਾਂ ਕੁਆਲਿਟੀ ਦੇ ਵਿੱਚ। ਜ਼ਿਆਦਾ ਬੱਚੇ ਇਕੱਠੇ ਕਰਕੇ ਸਾਨੂੰ ਫੀਸਾਂ ਲੈਣ ਦਾ ਕੋਈ ਲਾਲਚ ਨਹੀਂ ਹੈ ਜੀ, ਪ੍ਰਮਾਤਮਾ ਦੀ ਬਹੁਤ ਕਿਰਪਾ ਹੈ ਸਾਡੇ ਤੇ। ਬਟ ਆਇਲਸ ਜਿਹੜੇ ਕੁਆਲਿਟੀ ਕਰਨਾ ਚਾਹੁੰਦੇ ਨੇ ਕਿ ਹਾਂ ਵੀ ਇੱਕ ਅੱਛਾ ਟੀਚਰ ਹੋਵੇ ਜੀ, ਜਿਹਦੇ ਆਪਣੇ ਪੱਲੇ ਬੈਂਡਸ ਹੋਣ, ਮੈਂ ਖੁਦ ਪੜ੍ਹਾਉਂਦਾ ਜੀ ਐਂਡ ਆਇਲਸ ਦੇ ਵਿੱਚ ਹੰਡਰਡ ਪਰਸੈਂਟ ਗਾਰੰਟੀਡ ਰਿਜ਼ਲਟਸ ਅਸੀਂ ਤੁਹਾਨੂੰ ਦੇ ਸਕਦੇ ਹਾਂ। ਆਫਲਾਈਨ ਬੈਚਸ ਸਾਡੇ ਚੱਲਦੇ ਨੇ ਜੀ ਔਰ ਪਚੱਤਰ ਸੌ ਰੁਪਏ ਮਹੀਨਾ ਫੀਸ ਹੈ, ਕੋਈ ਜ਼ਿਆਦਾ ਫੀਸ ਨਹੀਂ ਲੈ ਰਹੇ ਜੀ। ਇੱਕ ਡੈਮੋ ਕਲਾਸ ਬਿਲਕੁਲ ਫ੍ਰੀ ਹੈ ਔਰ ਇੱਕ ਦਿਨ ਆਓ, ਡੈਮੋ ਲਗਾ ਕੇ ਦੇਖੋ, ਤੁਹਾਨੂੰ ਅੱਛਾ ਲੱਗਦਾ ਤਾਂ ਅਗਲੇ ਦਿਨ ਐਨਰੋਲ ਕਰੋ।
ਤੇ ਜਿਹੜੇ ਜੌਬ ਕਰਦੇ ਨੇ, ਉਹ ਚਾਹੁੰਦੇ ਨੇ ਕਰਨਾ, ਉਹ ਆਨਲਾਈਨ ਕਰਨ ਤੇ ਉਹਨਾਂ ਲਈ ਵੀ ਇਹ ਕੋਈ ਰਸਤਾ?
jobs ਵਾਲੇ ਵਾਲੇ ਜਿਹੜੇ ਲੋਕਲ ਬੈਠੇ ਨੇ ਜੀ, ਉਹਨਾਂ ਲਈ ਤਾਂ ਈਵਨਿੰਗ ਐਂਡ ਮਾਰਨਿੰਗ ਬੈਚਸ ਵੀ ਅਸੀਂ ਚਲਾਏ ਹੋਏ ਨੇ।
ਅੱਛਾ, ਮਾਰਨਿੰਗ ਵੀ, ਈਵਨਿੰਗ ਵੀ, ਦੋ ਬੈਚ।
ਜੀ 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 ਔਰ ਹਾਂ, ਮਾਰਨਿੰਗ ਈਵਨਿੰਗ ਬੈਚਸ ਵਿੱਚ ਆ ਸਕਦੇ ਨੇ। ਔਰ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਜਿਹੜੇ ਕਹਿੰਦੇ ਜੀ ਹੁਣ ਅਸੀਂ ਅੱਛਾ ਟੀਚਰ ਲੱਭ ਰਹੇ ਆਨਲਾਈਨ ਪਰ ਸਾਨੂੰ ਮਿਲਦਾ ਨਹੀਂ ਹੈ, ਅਸੀਂ ਕਹਿੰਦੇ ਕਿ ਸਾਡੇ ਕੋਲ ਐਨਰੋਲ ਕਰੋ ਐਂਡ ਕੁਆਲਿਟੀ ਆਇਲਸ ਕੋਚਿੰਗ ਤੁਹਾਨੂੰ ਡਿਲੀਵਰ ਕੀਤੀ ਜਾਏਗੀ ਐਂਡ ਹੰਡਰਡ ਪਰਸੈਂਟ ਬੈਂਡਸ ਤੁਹਾਨੂੰ ਦਾਅਵੇ ਨਾਲ ਦਵਾਏ ਜਾਣਗੇ।